ਪ੍ਰਕਿਰਿਆ ਤੋਂ ਬਾਅਦ ਪੱਤਰਕਾਰਾਂ ਦੇ ਰੂਬਰੂ ਹੋਏ ਤੇ ਉਸ ਮੌਕੇ ਇੱਕ ਸਵਾਲ ਆਇਆ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਤੁਸੀਂ ਕੌਮ ਦੇ ਨਾਮ ਸੰਦੇਸ਼ ਕਿਉਂ ਨਹੀਂ ਦਿੱਤਾ? ਉਹ ਕਹਿੰਦੇ, ਆਹ ਕੀ ਗੱਲ ਕਰਦੇ ਤੁਸੀਂ, ਅਰਦਾਸ ਨਹੀਂ ਸੁਣੀ ਕਿ ਪੰਜਾਬ ਸਰਕਾਰ ਦੀ ਕੈਬਨਿਟ ਦੇ ਵਿੱਚ ਫਿਰ ਬਦਲ ਹੋਏਗਾ। ਵੈਸੇ ਇਸ ਮੌਕੇ aamadmiparty ਬੜੇ ਤਜਰਬੇ ਕਰ ਰਹੀ ਹੈ। ਭਾਰਤ ਭੂਸ਼ਣ ਆਸ਼ੂ ਕਹਿੰਦੇ ਜੀ ਪਹਿਲਾਂ ਕਈ ਘਪਲਿਆਂ 'ਚ, ਕਈ ਮਸਲਿਆਂ 'ਚ ਉਲਝੇ ਰਹੇ, ਕਈਆਂ 'ਚ ਰਾਹਤ ਮਿਲ ਗਈ, ਕਈਆਂ 'ਚ ਜ਼ਮਾਨਤ ਹੈ, ਕਈਆਂ 'ਚ ਸੁਣਵਾਈ ਚੱਲਦੀ ਹੈ, ਪਰ ਇੱਕ ਨਵਾਂ ਨੋਟਿਸ ਨਿਕਲ ਗਿਆ। ਕਹਿੰਦੇ ਜੀ ਸੂਬਾ ਸਰਕਾਰ ਨੇ ਉੱਨੀ ਸਾਈਟਾਂ ਤੈਅ ਕੀਤੀਆਂ ਨੇ ਜਿੱਥੇ ਅਰਬਨ ਅਸਟੇਟ ਉਸਾਰਿਆ ਜਾਣਾ ਹੈ, ਸ਼ਹਿਰੀਕਰਨ ਹੋਣਾ ਹੈ, ਮਾਡਰਨ ਸ਼ਹਿਰੀਕਰਨ ਹੋਣਾ ਹੈ ਤੇ ਲੈਂਡ ਪੂਲਿੰਗ ਰਾਹੀਂ ਹੋਣਾ ਹੈ। ਪਟਿਆਲਾ ਖੇਤਰ 'ਚ ਗਿਆਰਾਂ ਸੌ ਪੰਜਾਹ ਏਕੜ ਜ਼ਮੀਨ ਐਕਵਾਇਰ ਕਰਨੀ ਹੈ। ਭਾਰਤ ਤੋਂ ਜਾਂ ਹੋਰਨਾਂ ਮੁਲਕਾਂ ਤੋਂ ਜਿਹੜੇ ਬੱਚੇ ਹਾਰਵਰਡ ਯੂਨੀਵਰਸਿਟੀ ਜਾ ਕੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਦੇ ਉੱਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀਆਂ ਵਿਸ਼ੇਸ਼ ਸ਼ਕਤੀਆਂ ਵਰਤ ਕੇ ਦਾਖਲੇ ਤੇ ਰੋਕ ਲਾ ਦਿੱਤੀ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸਾਕਾ ਨੀਲਾ ਤਾਰਾ, ਜਿਸ ਨੂੰ ਅੱਜ ਬੀਤਿਆਂ ਇਕਤਾਲੀ ਵਰ੍ਹੇ ਹੋ ਗਏ, ਉਸ ਘੱਲੂਘਾਰੇ ਦੀ ਯਾਦ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਉਸ ਖੂਨ ਨਾਲ ਭਿੱਜੇ ਇਤਿਹਾਸਕ ਪੰਨਿਆਂ ਨੂੰ ਫਰੋਲਦਿਆਂ ਹੋਇਆਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੜਕਸਾਰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਦੀਵਾਨ ਸਜੇ, ਹੁਕਮਨਾਮਾ ਲਿਆ ਗਿਆ ਤੇ ਫਿਰ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਜੀਆਂ ਨੇ ਇਸ ਮੌਕੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਪਰ ਇੱਕ ਜਿਹੜੀ ਵੱਡੀ ਫਿਕਰਮੰਦੀ ਤੁਰੀ ਆ ਰਹੀ ਸੀ ਪਿਛਲੇ ਲਗਭਗ ਹਫ਼ਤਾ ਦਸ ਦਿਨਾਂ ਤੋਂ, ਉਹ ਫਿਕਰਮੰਦੀ ਕੱਲ੍ਹ ਰਾਤ ਆਸਾਰ ਬਣ ਗਈ ਸੀ ਕਿ ਜਿਹਦਾ ਜ਼ਿਕਰ ਆਪਾਂ ਤੁਹਾਡੇ ਨਾਲ ਕਰਦੇ ਰਹੇ ਹਾਂ ਪੜਾਅ ਦਰ ਪੜਾਅ, ਤੇ ਬਿਲਕੁਲ ਉਸੇ ਤਰ੍ਹਾਂ ਧਾਮੀ ਹੋਰਾਂ ਦੇ ਨਿਭਾਏ ਰੋਲ ਸਦਕਾ ਇਹ ਟਕਰਾਅ ਟਲ ਗਿਆ। ਪਰ ਸਵਾਲ ਇਹ ਆ ਗਿਆ ਕਿ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਜੋ ਪ੍ਰਵਾਨ ਨਹੀਂ ਹੈਗੇ ਅਜੇ ਵੀ, ਫਿਰ ਕੀ ਹੁਣ ਨਵਾਂ ਜਥੇਦਾਰ ਮਿਲੇਗਾ? ਹਾਂ, ਇਸ ਸਾਰੇ ਟਕਰਾਅ ਨੂੰ ਟਾਲਣ ਦੇ ਵਿੱਚ ਧੂਮਾ ਹੋਰਾਂ ਨੂੰ ਖੁਦ ਨੂੰ ਲੱਗਦਾ ਹੋਊਗਾ ਕਿ ਮੈਂ ਜਿੱਤ ਗਿਆ, ਸੁਖਬੀਰ ਨੂੰ ਲੱਗਦਾ ਹੋਊਗਾ ਮੈਂ ਜਿੱਤ ਗਿਆ, ਧਾਮੀ ਨੂੰ ਲੱਗਦਾ ਹੋਊਗਾ ਕਿ ਮੈਂ ਆਪਣਾ ਕੰਮ ਕਰ ਲਿਆ, ਜਥੇਦਾਰ ਗੜਗੱਜ ਹੋਰਾਂ ਨੂੰ ਲੱਗਦਾ ਹੋਊਗਾ ਕਿ ਮੈਂ ਸੰਗਤ ਮੂਹਰੇ ਆ ਗਿਆ। ਪਰ ਕੀ ਖੱਟਿਆ ਅਸੀਂ ਇਸ ਵਿਵਾਦ ਚੋਂ? ਟਲਿਆ, ਧੰਨਵਾਦ, ਸਿਆਣਪ ਦਾ ਪ੍ਰਗਟਾਵਾ, ਰਾਹ ਕੱਢਿਆ ਗਿਆ ਕਿ ਬਈ ਭੋਗ ਉਪਰੰਤ ਅਰਦਾਸ ਦੀ ਸੇਵਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਿਭਾਉਣਗੇ। ਉਹਨਾਂ ਨੇ ਅਰਦਾਸ ਕੀਤੀ। ਹੁਕਮਨਾਮਾ ਸਾਬਕਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਇਸ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘੁਵੀਰ ਸਿੰਘ ਨੇ ਲਿਆ। ਉਪਰੰਤ ਸ਼ਹੀਦ ਪਰਿਵਾਰਾਂ ਦਾ ਸਨਮਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹ ਸੇਵਾ ਨਿਭਾਈ। ਪਰ ਜਿਹੜੀਆਂ ਸ਼ਖਸੀਅਤਾਂ ਨੂੰ ਸਰੋਪਾਉ ਦੇਣੇ ਸੀ, ਜਿਨ੍ਹਾਂ 'ਚ ਸਭ ਤੋਂ ਪਹਿਲਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਰੋਪਾਉ ਦਿੱਤਾ ਜਾਣਾ ਸੀ, ਉਸ ਮੌਕੇ ਧਾਮੀ ਪਰੇ ਹੋ ਗਏ। ਸੋ ਇਹ ਸਾਰਾ ਵਰਤਾਂਤ ਵੀ ਬਹੁਤ ਕੁਝ ਬਿਆਨ ਕਰ ਰਿਹਾ ਸੀ। ਜਿਸ ਤਰ੍ਹਾਂ ਅਰਦਾਸ ਕੀਤੀ ਗਈ, ਉਹ 'ਚ ਜਦੋਂ ਟਕਸਾਲ ਦੇ ਯੋਗਦਾਨ ਦਾ ਜ਼ਿਕਰ ਆਇਆ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜ਼ਿਕਰ ਆਇਆ, ਉੱਥੇ ਤਾਂ ਉਸ ਤਰ੍ਹਾਂ ਦਾ ਬਿਆਨੀਆ ਆਇਆ, ਪਰ ਬਾਅਦ ਚੋਂ ਸਾਂਝੇ ਰੂਪ 'ਚ ਜਦੋਂ ਕਿਹਾ ਗਿਆ ਤਾਂ ਉਹਦੇ ਉੱਤੇ ਵੀ ਕਈਆਂ ਨੇ ਸਵਾਲ ਖੜ੍ਹੇ ਕੀਤੇ ਵੀ ਇੱਥੇ ਟਕਸਾਲ ਦਾ ਨਾਂ ਲੈਣਾ ਬਣਦਾ ਸੀ, ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਜਦੋਂ ਅਰਦਾਸ ਕੀਤੀ ਗਈ। ਦੂਸਰੇ ਪਾਸੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਉਸ ਅਰਦਾਸ ਦੇ ਵਿੱਚ ਹੀ ਆਪਣੇ ਸੰਦੇਸ਼ ਵਾਲੇ ਬੋਲ ਸ਼ਾਮਲ ਕਰਕੇ ਇਹ ਦਰਸਾਉਣ ਦੀ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਲਓ ਜੀ, ਮੈਂ ਆਪਣਾ ਸੰਦੇਸ਼ ਵੀ ਦੇਤਾ। ਪਰ ਜਦੋਂ ਉਹ ਇਹ ਸਾਰੇ ਪ੍ਰਕਿਰਿਆ ਤੋਂ ਬਾਅਦ ਪੱਤਰਕਾਰਾਂ ਦੇ ਰੂਬਰੂ ਹੋਏ ਤੇ ਉਸ ਮੌਕੇ ਇੱਕ ਸਵਾਲ ਆਇਆ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਤੁਸੀਂ ਕੌਮ ਦੇ ਨਾਮ ਸੰਦੇਸ਼ ਕਿਉਂ ਨਹੀਂ ਦਿੱਤਾ? ਉਹ ਕਹਿੰਦੇ, ਆਹ ਕੀ ਗੱਲ ਕਰਦੇ ਤੁਸੀਂ, ਅਰਦਾਸ ਨਹੀਂ ਸੁਣੀ? ਉਹ ਕਹਿੰਦੇ, ਜੀ ਸੁਣੀ, ਅਰਦਾਸ ਅਰਦਾਸ ਹੁੰਦੀ ਹੈ ਤੇ ਕੌਮ ਦੇ ਨਾਮ ਸੰਦੇਸ਼ ਕੌਮ ਦੇ ਨਾਮ ਸੰਦੇਸ਼ ਹੁੰਦਾ। ਅਰਦਾਸ ਦਾ ਆਪਣਾ ਮਹੱਤਵ ਹੈ, ਆਪਣਾ ਰੁਤਬਾ, ਆਪਣਾ ਸਥਾਨ ਹੈ, ਆਪਣੀ ਮਹਾਨਤਾ ਹੈ, ਤੇ ਪਰ ਕੌਮ ਦੇ ਨਾਮ ਜਥੇਦਾਰ ਦਾ ਸੰਦੇਸ਼ ਇੱਕ ਆਪਣਾ ਸਥਾਨ ਰੱਖਦਾ। ਸੋ ਤੁਸੀਂ ਦੋਵਾਂ ਨੂੰ ਰਲਗੱਡ ਨਾ ਕਰੋ। ਪਰ ਇਸ ਦੇ ਉੱਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਥੋੜ੍ਹੇ ਡਗਮਗਾਏ, ਥੋੜ੍ਹੇ ਡੋਲੇ, ਥੋੜ੍ਹੇ ਸ਼ਬਦਾਂ ਦੇ ਵਿੱਚ ਫਰਕ ਆਇਆ, ਥੋੜ੍ਹੀ ਤਲਖੀ ਵਧੀ, ਥੋੜ੍ਹਾ ਰੋਸਾ ਵੀ ਆਇਆ ਅੱਖਾਂ 'ਚ। ਪਰ ਕਰ ਕੀ ਸਕਦੇ ਸੀ? ਅਸਲ 'ਚ ਸੱਚਾਈ ਅੰਦਰ ਉਹ ਵੀ ਜਾਣਦੇ ਨੇ ਕਿ ਹਾਂ, ਮੈਂ ਅੱਜ ਅਰਦਾਸ 'ਚ ਹੀ ਸੰਦੇਸ਼ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ। ਕੌਮ ਦੇ ਨਾਮ ਸੰਦੇਸ਼ ਇਸ ਮੌਕੇ ਜਥੇਦਾਰ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦਿੰਦੇ ਨੇ।
ਅਸੀਂ ਨਹੀਂ ਦੇ ਸਕੇ। ਸਨਮਾਨ ਦੀ ਰਸਮ ਤੁਹਾਡੇ ਉੱਤੋਂ ਨਹੀਂ ਨਿਭਾਈ ਗਈ। ਹਾਂ, ਜੇ ਤੁਸੀਂ ਇਸ ਨੂੰ ਕਹਿੰਦੇ ਹੋ ਕਿ ਦੇਖੋ ਜੀ ਸਾਰੇ ਇਕੱਠੇ ਬੈਠ ਤਾਂ ਗਏ, ਮੇਰੇ ਨਾਲ ਹੀ ਬੈਠੇ ਸੀ, ਗੁਰੂ ਸਾਹਿਬ ਦੇ ਤਾਬਿਆ ਬੈਠਣਾ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠਣਾ, ਉੱਥੇ ਊਚ ਨੀਚ, ਛੋਟਾ ਬੜਾ, ਰੋਸਾ ਗਿਲਾ, ਤਲਖੀ ਭਾਵ ਸਭ ਬਾਹਰ ਖੋਲ੍ਹ ਕੇ ਆਉਣੇ ਪੈਂਦੇ ਨੇ। ਜੁੱਤੀਆਂ ਲਾਹ ਕੇ ਅੰਦਰ ਜਾਂਦੇ ਆ ਨਾ, ਸੋ ਇਸ ਲਈ ਉਹ ਸਾਰਾ ਕੁਝ ਉੱਥੇ ਲਾਹ ਕੇ ਛੱਡ ਕੇ ਆਉਣਾ ਪੈਂਦਾ ਹੈ। ਫਿਰ ਜੇ ਵੀ ਅੰਦਰ ਲੈ ਕੇ ਤੁਸੀਂ ਜਾ ਰਹੇ ਹੋ ਇਹ ਭੇਦਭਾਵ ਅੰਦਰ, ਫਿਰ ਅਫਸੋਸ ਹੈ। ਠੀਕ ਹੈ, ਧੂਮਾ ਹੋਰਾਂ ਨੇ ਆਪਣੀ ਪਗਾਉਣੀ ਸੀ ਪਗਾ ਲਈ, ਤੇ ਇੱਧਰ ਸਵਾਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਵੀ ਇਸੇ ਲਈ ਖੜਾ ਹੈ ਕਿ ਉਹਨਾਂ ਨੂੰ ਕੀ ਇਹ ਤੈਅ ਸੀ ਕਿ ਉਹ ਅਰਦਾਸ 'ਚ ਇਹੋ ਜਿਹੇ ਕੋਈ ਸ਼ਬਦ ਸ਼ਾਮਲ ਕਰਨ ਜਿਹੜਾ ਸੰਦੇਸ਼ ਲੱਗੇ। ਪਰ ਧੂਮਾ ਕ੍ਰੈਡਿਟ ਧਾਮੀ ਨੂੰ ਦੇ ਰਹੇ ਨੇ ਤੇ ਜਥੇਦਾਰ ਸਾਹਿਬ ਕ੍ਰੈਡਿਟ ਖੁਦ ਲੈ ਰਹੇ ਨੇ, ਇਹ ਵੀ ਫਰਕ ਹੈਗਾ। ਪਰ ਕੁੱਲ ਮਿਲਾ ਕੇ ਇਸ ਸ਼ਾਂਤੀਪੂਰਵਕ ਇਸ ਸਮਾਗਮਾਂ ਦਾ ਸੰਪੰਨ ਹੋਣਾ ਬਹੁਤ ਸਕੂਨ ਭਰਿਆ ਰਿਹਾ। ਹਾਂ, ਨੌ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੈ। ਉਸ ਦਿਨ ਨਵੀਂ ਕਮੇਟੀ ਦਾ ਗਠਨ ਹੋ ਜਾਣਾ ਜਿਹੜੀ ਜਥੇਦਾਰਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਤੇ ਕੰਮ ਕਰੂਗੀ। ਔਰ ਅੱਜ ਵਾਲਾ ਟਕਰਾਅ ਟਾਲਣ ਦੇ ਵਿੱਚ ਕਹਿੰਦੇ ਜਿਹੜੀ ਇਹ ਸਹਿਮਤੀ ਹੈ ਇਹ ਵੀ ਸਹਾਈ ਹੋਊਗੀ ਕਿ ਜੀ ਆਉਂਦੇ ਦਿਨਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਤੇ ਹੋ ਸਕਦਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੋਂ ਵੀ ਲਾਂਭੇ ਹੋਣਾ ਪਵੇ ਤੇ ਬਾਬਾ ਟੇਕ ਸਿੰਘ ਧਨੌਲਾ ਦਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਤੋਂ ਫਾਰਗ ਹੋਣਾ ਤਾਂ ਤੈਅ ਹੈ। ਸੋ ਇਹ ਵੀ ਅੱਜ ਦੇ ਇਸ ਅਮਨ ਅਮਾਨ ਦੇ ਨਾਲ ਸਮਾਗਮ ਨੇਪਰੇ ਚਾੜ੍ਹਨ ਦੇ ਲਈ ਕੀਤੇ ਗਏ ਸਮਝੌਤੇ ਦੀ ਕੜੀ ਹੈ। ਸੋ ਆਉਂਦੇ ਦਿਨਾਂ 'ਚ ਕਹਿੰਦੇ ਉਹ ਵੀ ਸਾਹਮਣੇ ਆ ਜਾਣੀ ਹੈ। ਇਹ ਸਭ ਦੇ ਦਰਮਿਆਨ ਸਵਾਲ ਇਹ ਵੀ ਖੜਾ ਹੈ, ਜਿਹਦਾ ਜ਼ਿਕਰ ਲਗਾਤਾਰ ਹੋ ਰਿਹਾ ਕਿ ਬਾਦਲ ਦਲ ਇਹ ਵੀ ਚਾਹੁੰਦਾ ਕਿ ਜੇ ਬਦਲਣੀ ਨੇ ਤਾਂ ਫਕਰੇ ਕੌਮ ਤਾਂ ਵਾਪਸ ਲੈ ਲਓ, ਤਾਂ ਪੰਜ ਮੈਂਬਰੀ ਕਮੇਟੀ ਤੇ ਕੋਈ ਕਾਰਵਾਈ ਕਰ ਲਓ। ਪਰ ਇਸ ਬਦਲੇ ਹਾਲਾਤ ਦੇ ਵਿੱਚ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਈ ਸਖਤ ਸਟੈਂਡ ਲੈ ਸਕਦੇ ਨੇ? ਜੇ ਉਹ ਇਸ ਮੌਕੇ ਅਜਿਹਾ ਕੋਈ ਸਖਤ ਸਟੈਂਡ ਲੈਂਦੇ ਨੇ ਕਿ ਮੈਂ ਇਹ ਨਹੀਂ ਕਰਾਂਗਾ ਤੇ ਉਹ ਸੰਗਤ ਦੇ ਸਾਹਮਣੇ ਲਿਆਉਂਦੇ ਨੇ, ਤਾਂ ਜਿਹੜਾ ਉਹ ਕਹਿ ਰਹੇ ਨੇ ਕਿ ਮੈਨੂੰ ਇੱਕ ਦਿਨ ਸਾਰੇ ਸਰੋਪਾ ਉਹ ਦੇਣਗੇ, ਸ਼ਾਇਦ ਉਹ ਸਾਰੇ ਸਰੋਪਾ ਉਹ ਦੇ ਦੇਣ। ਪਰ ਸਵਾਲ ਸੰਗਤ ਨਾਲ, ਸੰਗਤ ਦੇ ਭਾਵ ਨਾਲ, ਵਿਚਾਰ ਨਾਲ ਖੜਨ ਦਾ, ਨਾ ਕਿ ਤਾਕਤ ਨਾਲ, ਆਕਾਵਾਂ ਨਾਲ। ਸੋ ਇਹ ਇਹ ਉਹਨਾਂ ਦੇ ਲਈ ਇੱਕ ਪ੍ਰੀਖਿਆ ਦੀ ਘੜੀ ਅਜੇ ਮੂਹਰੇ ਪਈ ਹੈ, ਉਹਦੇ ਤੋਂ ਵੀ ਪਾਰ ਜਾਣਾ ਉਹਨਾਂ ਨੇ ਅਜੇ। ਸੋ ਵੀ ਦੇਖਣ ਵਾਲੀ ਗੱਲ ਹੋਊਗੀ। ਸੋ ਅੱਜ ਤਣਾਅ ਘਟਿਆ, ਪਰ ਇਹ ਹਫ਼ਤੇ ਦੀ ਜਿਹੜੀ ਪੀੜ ਹੁੰਦੀ ਹੈ, ਇਹ ਇਕਤਾਲੀ ਸਾਲਾਂ ਤੋਂ ਉਸੇ ਤਰ੍ਹਾਂ ਤੁਰੀ ਆਉਂਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨਾ, ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਜਿਸ ਤਰ੍ਹਾਂ ਟੈਂਕਾਂ ਦਾ ਵਾੜਨਾ, ਗੋਲੇ ਦਾਗਣਾ, ਇਹ ਪੀੜ ਨਹੀਂ ਜਾਂਦੀ। ਖਬਰ ਇੱਕ ਹੋਰ ਅਹਿਮ ਨਿਕਲ ਕੇ ਆ ਰਹੀ ਹੈ ਜੀ ਕਿ ਪੰਜਾਬ ਸਰਕਾਰ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਹੋਏਗਾ। ਵੈਸੇ ਇਸ ਮੌਕੇ aamadmiparty ਬੜੇ ਤਜਰਬੇ ਕਰ ਰਹੀ ਆ। ਚੇਅਰਮੈਨ ਦਿੱਲੀ ਤੋਂ ਲਿਆਓ, ਓਐਸਡੀ ਦਿੱਲੀ ਤੋਂ ਲਿਆਓ, ਸਲਾਹਕਾਰ ਦਿੱਲੀ ਤੋਂ ਰੱਖੋ, ਟੀਮਾਂ ਦਿੱਲੀ ਵਾਲੀਆਂ ਰੱਖ ਲਓ, ਫੀਲੇ ਇੰਪਲਾਈ ਸਾਰੇ ਵਿਭਾਗਾਂ 'ਚ ਉਹਨਾਂ ਦੇ ਵਾੜ ਦਿਓ, ਹੈ ਨਾ, ਅਫਸਰਾਂ ਅਧਿਕਾਰੀਆਂ ਦੇ ਮਗਰ ਇੱਕ ਇੱਕ ਬੰਦਾ ਛੱਡ ਦਿਓ, ਐਮਐਲਏ ਦੇ ਨਾਲ ਇੱਕ ਇੱਕ ਬੰਦਾ ਬਿਠਾ ਦਿਓ, ਤਹਿਸੀਲਾਂ 'ਚ ਡੀਸੀਆਂ ਐਸਐਸਪੀਆਂ ਨਾਲ ਤਹਿਸੀਲਦਾਰਾਂ ਨਾਲ ਆਪਣੇ ਦਿੱਲੀ ਵਾਲੇ ਬੰਦੇ ਲਾ ਦਿਓ, ਬੜਾ ਕੁਝ ਹੋ ਰਿਹਾ, ਚੇਅਰਮੈਨੀਆਂ ਉਹਦੇ ਸਾਰਾ ਕੁਝ। ਪਰ ਦੂਸਰੇ ਪਾਸੇ aamadmiparty ਦੇ ਵਲੰਟੀਅਰ, ਕਿਉਂਕਿ ਵਰਕਰ ਦਾ ਸ਼ਬਦ ਹੀ ਨਹੀਂ ਹੈਗਾ, ਸੰਗਠਨ ਤਾਂ ਬਣਾਇਆ ਹੀ ਨਹੀਂ, ਢਾਂਚਾ ਤਾਂ ਤਿਆਰ ਹੀ ਨਹੀਂ ਕੀਤਾ, ਵਲੰਟੀਅਰ ਨੇ। ਸੋ ਉਹ ਪੁਰਾਣੇ ਵਲੰਟੀਅਰਾਂ 'ਚ ਜਦੋਂ ਰੋਸਾ ਪਨਪ ਰਿਹਾ, ਉਹਦਾ ਅਸਰ ਵੀ ਦਿਖਣ ਲੱਗਿਆ ਕਿ ਚਲੋ ਜੀ ਕਿਸੇ ਨੂੰ ਮੀਤ ਪ੍ਰਧਾਨ ਬਣਾ ਦਿਓ, ਕਿਸੇ ਨੂੰ ਜਨਰਲ ਸਕੱਤਰ ਲਾ ਦਿਓ, ਹੈਂ, ਇਹਨਾਂ ਨੂੰ ਵੀ ਵਿੱਚ ਲੈ ਲਓ, ਇਹਨੂੰ ਵਿੱਚ ਲੈ ਲਓ, ਉਰੇ ਵਾਲਿਆਂ ਦਾ ਵੀ ਕੁਝ ਮੁੱਲ ਪਿਆ। ਪਰ ਉਹ 'ਚ ਵੀ ਜ਼ਿਆਦਾਤਰ ਜਿਹੜੇ ਨੇੜੇ ਤੇੜੇ ਘੁੰਮਦੇ ਨੇ, ਦਿਖਦੇ ਨੇ ਉਹਨਾਂ ਤੇ। ਸੋ ਪੁਰਾਣੇ, ਚਾਹੇ ਉਹ ਮਹਿਲਾ ਵਿੰਗ ਦੇ ਮੁਖੀ ਹੋਵੇ, ਚਾਹੇ ਕਈ ਬੁਲਾਰੇ ਹੋਣ, ਕਈ ਹੋਰ ਸ਼ਖਸੀਅਤਾਂ ਹੋਣ, ਉਹ ਲਗਾਤਾਰ ਇਹਨਾਂ ਦੇ ਨਾਮੀ ਗ੍ਰਾਮੀ ਚਿਹਰੇ ਬਗਾਵਤੀ ਝੰਡੇ ਚੱਕ ਕੇ ਸਾਹਮਣੇ ਆ ਗਏ ਨੇ। ਸ਼ਾਇਦ ਉਸੇ ਦਾ ਅਸਰ ਹੋਵੇ ਕਿ ਆਉਂਦੇ ਦਿਨਾਂ 'ਚ ਪਾਰਟੀ ਦੇ ਪੱਧਰ ਤੇ ਜਿਹ 'ਚ ਸੰਗਠਨ ਹੈ ਨਹੀਂ ਅਜੇ ਵੀ, ਤਾਂ ਵੀ ਪਾਰਟੀ ਦੇ ਅਹੁਦੇ ਕੁਝ ਵੰਡ ਕੇ ਇਸ ਨੂੰ ਠੰਡਾ ਕਰਨ ਦੀ ਕੋਸ਼ਿਸ਼ ਹੋਵੇ। ਪਰ ਹੁਣ ਸਭ ਦੀਆਂ ਨਜ਼ਰਾਂ ਨੇ ਜੀ ਕੈਬਨਿਟ ਤੇ। ਸੱਤਾਧਾਰੀ ਧਿਰ ਦੇ ਅੰਦਰ ਕੌਣ ਮੰਤਰੀ ਬਣੂ ਕੌਣ ਨਹੀਂ, ਇਹ ਫੈਸਲਾ ਦਿੱਲੀ ਵਾਲੇ ਕਰਦੇ ਨੇ। ਹਾਂ, ਕਿਤੇ ਕਿਤੇ ਭਗਵੰਤ ਮਾਨ ਦੀ ਪੁੱਗ ਜਾਂਦੀ ਆ, ਜਿਵੇਂ ਸੱਤ ਰਾਜ ਸਭਾ ਮੈਂਬਰਾਂ ਚੋਂ ਕਹਿੰਦੇ ਇੱਕ ਸੰਤ ਬਲਬੀਰ ਸਿੰਘ ਸੀਂਚੇ ਵਾਲੀ ਭਗਵੰਤ ਮਾਨ ਦੀ ਪੁੱਗੀ ਸੀ, ਬਾਕੀ ਤਾਂ ਦਿੱਲੀ ਵਾਲਿਆਂ ਨੇ ਫੈਸਲੇ ਕੀਤੇ ਕਿ ਕਿਹਨੂੰ ਲਿਆਉਣਾ ਹੈ, ਕਿਹਨੂੰ ਲਾਹੁਣਾ ਹੈ, ਕਿਹਨੂੰ ਲਾਉਣਾ ਹੈ, ਕਿੰਨੇ ਚ ਲਾਉਣਾ ਹੈ, ਕਿੰਨੇ ਚ ਨਹੀਂ, ਇਹਦੀਆਂ ਚਰਚਾਵਾਂ ਸ਼ਰੇਆਮ ਚੱਲੀਆਂ। ਤੇ ਜੇ ਉਵੇਂ ਪੁੱਗੀ, ਉਵੇਂ ਕਹਿੰਦੇ ਮੰਤਰੀ ਮੰਡਲ ਦੇ ਵਿੱਚ ਵੀ ਮਹਿੰਦਰ ਭਗਤ ਹੋਰਾਂ ਨੂੰ ਤਾਂ ਨਤੀਜੇ ਆਉਂਦਿਆਂ ਹੀ ਬਣਾਉਣ ਦੀ ਤਿਆਰੀ ਕਰ ਲਈ ਸੀ, ਪਰ ਉਸ ਸਮੇਂ ਰੋਕ ਲਿਆ, ਪਰ ਫਿਰ ਬਾਅਦ ਚੋਂ ਚਲੋ ਕਰਾ ਗਏ। ਸੋ ਆਪਣੀ ਮਨਾਈ ਭਗਵੰਤ ਮਾਨ ਹੋਰਾਂ ਨੇ ਇੱਥੇ ਵੀ। ਪਰ ਹੁਣ ਲੁਧਿਆਣਾ ਜਿਮਨੀ ਚੋਣ ਹੈ ਜੀ, ਤੇ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਸੰਜੀਵ ਅਰੋੜਾ ਹੋਰੀ aamadmiparty ਦੇ ਉਮੀਦਵਾਰ ਨੇ। ਤੇ ਆਪਾਂ ਕਿੰਨੀ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਾਂ ਕਿ ਅਰਵਿੰਦ kejriwal ਸੰਜੀਵ ਅਰੋੜਾ ਨਾਲੋਂ ਵੀ ਕਾਹਲੇ ਨੇ ਚੋਣ ਜਿੱਤਣ ਲਈ। ਉਹਨਾਂ ਨੂੰ ਬਹੁਤ ਕਾਹਲ ਹੈ ਕਿ ਇਹ ਅਧਿਕਾਰ ਖੇਤਰ ਮੇਰੇ ਕੰਟਰੋਲ 'ਚ ਆ ਜਾਵੇ, ਇਹ ਤਾਕਤ ਮੇਰੇ ਹੱਥ ਆ ਜਾਵੇ, ਕਿਉਂਕਿ ਰਾਜ ਸਭਾ ਜਾਣਾ ਹੈ ਤੇ ਤਿੰਨ ਸਾਲ ਰਾਜ ਸਭਾ ਦੀ ਕੁਰਸੀ ਮਾਣਨੀ ਹੈ, ਫਿਰ ਜਾਨੂੰ ਦਿੱਲੀ ਦੁੱਲੀ ਦੀਆਂ ਚੋਣਾਂ ਦਾ ਨੇੜੇ ਕੰਮ ਆਜੂ, ਫਿਰ ਦੇਖਾਂਗੇ।
ਹੁਣ ਇਸ ਦੇ ਲਈ ਕਹਿੰਦੇ ਚਾਰਜੋਈ ਹੋ ਰਹੀ ਹੈ, ਪਰ ਸੰਜੀਵ ਅਰੋੜਾ ਨਾਲ ਕਹਿੰਦੇ ਅੰਦਰ ਖਾਤੇ ਜਿਹੜਾ ਵਾਅਦਾ ਹੈ ਕਿ ਵੀ ਤੁਹਾਨੂੰ ਐਮਐਲਏ ਬਣਦੇ ਹੀ ਮੰਤਰੀ ਬਣਾ ਦੇਵਾਂਗੇ ਤਾਂ ਤੁਹਾਨੂੰ ਚੋਣ ਲੜਾਇਆ, ਉਹਦੇ ਲਈ ਪਹਿਲਾਂ ਚੋਣ ਜਿੱਤਣਾ ਜ਼ਰੂਰੀ ਹੈ। ਹੁਣ ਚੋਣ ਜਿਤਾਉਣ ਦੇ ਲਈ kejriwal ਤੇ ਭਗਵੰਤ ਮਾਨ ਹੋਰਾਂ ਨੇ ਆਪਣਾ ਪੂਰਾ ਦਮਖਮ ਲਾ ਦਿੱਤਾ ਹੈ, ਸੱਤਾ ਦੀ ਤਾਕਤ ਵੀ ਝੋਕ ਦਿੱਤੀ ਹੈ ਪੂਰੀ ਤਰ੍ਹਾਂ। ਹੁਣ ਇਸ ਸਭ ਦੇ ਦਰਮਿਆਨ ਇਹ ਵੀ ਚਰਚਾਵਾਂ ਨਿਕਲਣ ਲੱਗੀਆਂ ਕਿ ਵੀ ਸੰਜੀਵ ਅਰੋੜਾ ਦੇ ਲਈ ਹੋਰ ਮਾਹੌਲ ਭਖਾਉਣ ਦੇ ਲਈ ਉੱਥੇ ਜਨਤਕ ਐਲਾਨ ਵੀ ਕੀਤਾ ਜਾ ਸਕਦਾ ਕਿ ਸੰਜੀਵ ਅਰੋੜਾ ਜੀ ਨੂੰ ਵੋਟਾਂ ਪਾਓ ਤੇ ਆ ਇੰਡਸਟਰੀ ਦਾ, ਆ ਸ਼ਹਿਰੀ ਵਿਕਾਸ ਦਾ ਇਹਦਾ ਮੰਤਰੀ ਬਣਾਓ। ਲਓ ਜੀ, ਤੁਹਾਡੇ ਕੰਮ ਤਾਂ ਫਿਰ ਸਿੱਧੇ ਹੋ ਜਾਣਗੇ, ਲੁਧਿਆਣੇ ਤਾਂ ਬਾਗੋ ਬਾਗ ਹੋ ਜਾਊਗਾ ਲੁਧਿਆਣਾ, ਕਿਉਂਕਿ ਮੰਤਰੀ ਉਹ ਆਪਣਾ ਬਣ ਗਿਆ ਇੰਡਸਟਰੀ ਦਾ ਵੀ ਤੇ ਆ ਸ਼ਹਿਰੀ ਵਿਕਾਸ ਦਾ ਵੀ, ਇਸ ਲਈ ਜੀ ਇਹ ਕਰੋ ਤੁਸੀਂ। ਹੁਣ ਇਸ ਨੁਕਤੇ ਤੇ ਐਲਾਨ ਵੀ ਹੋ ਸਕਦਾ ਕਹਿੰਦੇ, ਪਰ ਉੱਨੀ ਤਰੀਕ ਨੂੰ ਵੋਟਾਂ ਨੇ, ਤੇਈ ਨੂੰ ਨਤੀਜੇ ਨੇ। ਇਹਦਾ ਮਤਲਬ ਜੇ ਮੰਤਰੀ ਮੰਡਲ 'ਚ ਫੇਰ ਬਦਲ ਹੋਣਾ ਹੈ ਤਾਂ ਤੇਈ ਤਰੀਕ ਤੋਂ ਬਾਅਦ ਹੋਣਾ ਹੈ। ਬੇਸ਼ੱਕ ਚਾਰ ਵਾਰ ਹੁਣ ਤੱਕ ਇਹਨਾਂ ਤਿੰਨ ਸਾਲਾਂ 'ਚ ਚਾਰ ਵਾਰ ਫੇਰ ਬਦਲ ਹੋ ਚੁੱਕਿਆ, ਅਜੇ ਵੀ ਦੋ ਪੋਸਟਾਂ ਖਾਲੀ ਪਈਆਂ ਨੇ ਤੇ ਦੋਵਾਂ ਨੂੰ ਕਹਿੰਦੇ ਊਂਠ ਦੇ ਬੁੱਲ ਵਾਂਗ ਲਟਕਾ ਕੇ ਰੱਖਣ ਦਾ ਫਾਇਦਾ ਹੁੰਦਾ ਕਿ ਬਾਕੀ ਐਮਐਲਏ ਨੂੰ ਝਾਕ ਨਹੀਂ ਦੇ, ਪਤਾ ਨਹੀਂ ਹੁਣ ਬਣਾ ਦੇਣ, ਹੁਣ ਬਣਾ ਦੇਣ। ਸੋ ਹੁਣ ਕਈਆਂ ਦੇ ਵਿਭਾਗਾਂ ਦੀ ਛਾਂਟੀ ਹੋ ਜਾਣੀ ਹੈ, ਕਈਆਂ ਦੀ ਕਾਂਟ ਛਾਂਟ ਹੋ ਜਾਣੀ ਹੈ ਤੇ ਕਈ ਮੰਤਰੀ ਮੰਡਲ ਚੋਂ ਬਾਹਰ ਵੀ ਆ ਸਕਦੇ ਨੇ ਤਾਂ ਕਿ ਦੋ ਚਾਰ ਨੂੰ ਹੋਰ ਮੌਕਾ ਮਿਲ ਜਾਵੇ। ਸੋ ਇਸ ਲਈ ਕਹਿੰਦੇ ਜੀ ਪੂਰੀ ਤਿਆਰੀ ਆ ਕਿ ਉਦਯੋਗ ਹੈ ਨਾ, ਸਥਾਨਕ ਸੰਸਥਾਵਾਂ, ਸ਼ਹਿਰੀ ਵਿਕਾਸ ਹੈ, ਅਜਿਹੇ ਵਿਭਾਗ ਕਹਿੰਦੇ ਸੰਜੀਵ ਅਰੋੜਾ ਨੂੰ ਜੇ ਉਹ ਐਮਐਲਏ ਬਣ ਜਾਂਦੇ ਨੇ ਤਾਂ ਮੰਤਰੀ ਮੰਡਲ 'ਚ ਦਿੱਤੇ ਜਾਣਗੇ ਤੇ ਫਿਰ ਇਹ ਵਿਭਾਗ ਕਿਸੇ ਕੋਲ ਤਾਂ ਹੋ ਕੇ ਆਉਣਗੇ ਤੇ ਜਾਂ ਉਹਨਾਂ ਨੂੰ ਕੁਝ ਹੋਰ ਵਿਭਾਗ ਮਿਲਣਗੇ ਜਾਂ ਵੰਡ ਵੰਡਈਆ ਹੋਊਗਾ, ਕੁਝ ਕੋਲ ਘਟ ਜਾਣਗੇ, ਕੁਝ ਕੋਲ ਵੱਧ ਜਾਣਗੇ। ਵਿਭਾਗਾਂ ਦੀ ਵੰਡ ਵੀ ਤੈਅ ਕਰ ਦਿੰਦੀ ਹੈ ਕਿ ਐਮਐਲਏ ਦੀ ਤਾਕਤ ਕਿੰਨੀ ਆ, ਮੰਤਰੀ ਬਣੇ ਹੋਏ ਦੀ, ਉਸ ਦੀ ਮੰਤਰੀ ਦੀ ਤਾਕਤ ਕਿੰਨੀ ਆ। ਪਰ ਕਹਿੰਦੇ ਕਿ ਦੋ ਤਿੰਨ ਮੰਤਰੀਆਂ ਨੂੰ ਫਿਕਰ ਪੈ ਗਿਆ ਕਿ ਫੇਰ ਬਦਲ ਦੇ ਚੱਕਰ 'ਚ ਸਾਡਾ ਫੇਰ ਬਦਲ ਨਾ ਹੋ ਜਾਵੇ। ਜੀ ਹਾਂ, ਦੋ ਤੋਂ ਤਿੰਨ ਮੰਤਰੀਆਂ ਦੀ ਛੁੱਟੀ ਹੋਣ ਦੇ ਫੇਰ ਅਸਾਰ ਨੇ। ਪਹਿਲਾਂ ਵੀ ਹੋ ਲਈ, ਹੁਣ ਫੇਰ ਹੋ ਸਕਦੀ ਹੈ ਤੇ ਇੱਕ ਦੋ ਨਵੇਂ ਸ਼ਾਮਲ ਹੋ ਸਕਦੇ ਨੇ। ਫਿਰ ਉਹ ਉੱਚੀ ਕੁਰਸੀ ਵਾਲੇ ਬੈਠੇ ਹਜੇ ਵੀ ਸੋਚਦੇ ਨੇ ਕਿ ਜੇ ਹੁਣ ਮੰਤਰੀ ਬਣ ਜਾਈਏ, ਇਹ ਵੀ ਚਰਚਾ ਤੇ ਕੁਝ ਨਵੇਂ ਵੀ ਚਾਹੁੰਦੇ ਨੇ। ਸੋ ਇਸ ਲਈ ਕਈਆਂ ਨੇ ਦਿੱਲੀ ਵਾਲਿਆਂ ਦੇ ਗੋਡੇ ਘੁੱਟਣੇ ਸ਼ੁਰੂ ਕੀਤੇ ਨੇ, ਕਈਆਂ ਨੇ ਹਾਈ ਕਮਾਂਡ ਨੂੰ ਮੱਥਾ ਟੇਕਣਾ ਸ਼ੁਰੂ ਕੀਤਾ ਵੀ ਠੀਕ ਆ, ਲੁਧਿਆਣਾ ਜਿਮਨੀ ਚੋਣ ਦੇ ਲਈ congress ਨੇ ਜੇ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਐਲਾਨੀ ਸੀ ਤਾਂ ਆਮ ਆਦਮੀ ਪਾਰਟੀ ਨੇ ਵੀ ਐਲਾਨਤੀ। ਆਮ ਆਦਮੀ ਪਾਰਟੀ ਦੀ ਸੂਚੀ ਦੇ ਵਿੱਚ ਨੰਬਰ ਤਿੰਨ ਤੇ ਨੇ ਭਗਵੰਤ ਮਾਨ, ਨੰਬਰ ਇੱਕ ਤੇ kejriwal, ਨੰਬਰ ਦੋ ਤੇ ਮਨੀਸ਼ ਸਿਸੋਦੀਆ, ਨੰਬਰ ਤਿੰਨ ਤੇ ਥੱਲੇ ਫਿਰ ਸਾਰੇ ਹੈਗੇ। ਉਹਨਾਂ 'ਚ ਸੁਨੀਤਾ kejriwal ਦਾ ਵੀ ਨਾਂ ਹੈਗਾ ਬਈ ਸਟਾਰ ਪ੍ਰਚਾਰਕਾਂ 'ਚ। ਤੇ ਜੇ ਸੁਨੀਤਾ kejriwal ਹੈਗੇ ਨੇ ਤਾਂ ਕੁਝ ਲੋਕ ਉੱਥੇ ਵੀ ਮੱਥਾ ਟੇਕਣ ਜਾਣਗੇ ਕਿ ਸ਼ਾਇਦ ਉਹਦੇ ਬਹਾਨੇ ਮੰਤਰੀ ਮੰਡਲ। ਸੋ ਮੰਤਰੀ ਮੰਡਲ ਫੇਰ ਬਦਲ ਤੈਅ ਹੈ ਜੀ।
ਤੇਈ ਜੂਨ ਤੋਂ ਬਾਅਦ ਇਹਦੀ ਸੰਭਾਵਨਾ ਹੈ। ਸੋ ਜੁਲਾਈ ਦੇ ਪਹਿਲੇ ਹਫ਼ਤੇ ਦੇ ਦਰਮਿਆਨ ਤੱਕ ਜਾਂਦਿਆਂ ਜਾਂਦਿਆਂ ਕਹਿੰਦੇ ਜੀ ਇਹ ਸਪਸ਼ਟ ਹੋ ਜਾਣਾ ਕਿ ਮੰਤਰੀ ਮੰਡਲ 'ਚ ਕੌਣ ਆ ਰਿਹਾ ਤੇ ਕੌਣ ਜਾ ਰਿਹਾ। ਵੈਸੇ ਸੰਜੀਵ ਅਰੋੜਾ ਆ ਰਹੇ ਨੇ ਮੰਤਰੀ ਮੰਡਲ 'ਚ ਨਹੀਂ, ਇਹ ਤਾਂ ਤੇਈ ਤਰੀਕ ਨੂੰ ਪਤਾ ਲੱਗ ਜਾਣਾ। ਚਲੋ, ਜੇ ਆਪਾਂ ਲੁਧਿਆਣੇ ਦੀ ਗੱਲ ਤੋਰ ਲਈ ਆ ਤਾਂ ਲੁਧਿਆਣੇ ਦਾ ਇੱਕ ਮਸਲਾ ਤਾਂ ਹੋਰ ਸਾਹਮਣੇ ਆ ਜਨਾਬ। ਭਾਰਤ ਭੂਸ਼ਣ ਆਸ਼ੂ ਕਹਿੰਦੇ ਜੀ ਪਹਿਲਾਂ ਕਈ ਘਪਲਿਆਂ 'ਚ, ਕਈ ਮਸਲਿਆਂ 'ਚ ਉਲਝੇ ਰਹੇ, ਕਈਆਂ 'ਚ ਰਾਹਤ ਮਿਲ ਗਈ, ਕਈਆਂ 'ਚ ਜ਼ਮਾਨਤ ਹੈ, ਕਈਆਂ 'ਚ ਸੁਣਵਾਈ ਚੱਲਦੀ ਹੈ, ਪਰ ਇੱਕ ਨਵਾਂ ਨੋਟਿਸ ਨਿਕਲ ਗਿਆ। ਕਹਿੰਦੇ ਜੀ ਵਿਜੀਲੈਂਸ ਨੇ ਨੋਟਿਸ ਕੱਢ ਕੇ ਤਲਬ ਕਰ ਲਿਆ ਸੀ ਅੱਜ ਦੇ ਦਿਨ ਲਈ, ਕਹਿੰਦੇ ਦਫ਼ਤਰ ਬੁਲਾ ਲਿਆ ਸੀ। ਇਹ ਤੋਂ ਪਹਿਲਾਂ ਕਿ ਦਫ਼ਤਰ ਜਾਂਦੇ, ਜਿਹੜੇ ਅਫਸਰ ਨੇ ਬੁਲਾਇਆ ਸੀ ਪੰਜਾਬ ਸਰਕਾਰ ਨੇ, ਉਹ ਅਫਸਰ ਹੀ ਸਸਪੈਂਡ ਕਰਤਾ ਕਿ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਕਿਵੇਂ ਨੋਟਿਸ ਭੇਜਿਆ। ਜੀ ਹਾਂ, ਸਹੀ ਸੁਣ ਰਹੇ ਹੋ। ਇੱਕ ਵਿਜੀਲੈਂਸ ਦੇ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਇੱਕ ਘਪਲੇ ਦੇ ਮਾਮਲੇ 'ਚ, ਚੌਵੀ ਸੌ ਕਰੋੜ ਦੇ ਘਪਲੇ ਦੇ ਸਬੰਧ ਦੇ ਵਿੱਚ ਨੋਟਿਸ ਭੇਜ ਕੇ ਆਪਣੇ ਦਫ਼ਤਰ ਤਲਬ ਕਰ ਲਿਆ ਅੱਜ ਦੀ ਤਰੀਕ 'ਚ। ਪਰ ਕਹਿੰਦੇ ਇਹ ਤੋਂ ਪਹਿਲਾਂ ਕਿ ਉਹ ਤਲਬੀ ਹੁੰਦੀ, ਪੁੱਛਗਿੱਛ ਹੁੰਦੀ, ਪੰਜਾਬ ਸਰਕਾਰ ਨੇ ਉਹ ਐਸਐਸਪੀ ਨੂੰ ਸਸਪੈਂਡ ਕਰਤਾ ਕਿ ਵੀ ਤੂੰ ਕਿਵੇਂ ਨੋਟਿਸ ਭੇਜਤਾ। ਹੁਣ ਤੁਸੀਂ ਕਹੋਗੇ ਵੀ ਆਹ ਕਿਵੇਂ, ਪੰਜਾਬ ਸਰਕਾਰ ਕਿਉਂ ਰੋਕੂਗੀ, ਪੰਜਾਬ ਸਰਕਾਰ ਤਾਂ ਕਰਾਊਗੀ। ਹੁਣ ਜੇ ਕਰਾਇਆ ਤਾਂ ਰੋਕਿਆ ਉਹਨੇ ਆ, ਜਾਂ ਕਰਾਇਆ ਨਹੀਂ ਉਹਨਾਂ ਨੇ ਤਾਂ ਵੀ ਰੋਕਿਆ ਉਹਨਾਂ ਨੇ। ਜੀ ਹਾਂ, ਹੁਣ ਖਬਰਾਂ ਇਹ ਦਿੱਤੀਆਂ ਜਾ ਰਹੀਆਂ ਨੇ ਬਾਹਰ ਕਿ ਹੋਇਆ ਇਹ ਕਿ ਜਿਹੜਾ ਮੌਜੂਦਾ ਐਸਐਸਪੀ ਹੈ, ਇਹਦਾ ਕਹਿੰਦੇ ਚੰਗਾ ਨੇੜਲਾ ਸੰਬੰਧ ਹੈ ਜੀ ਭਾਰਤ ਭੂਸ਼ਣ ਆਸ਼ੂ ਨਾਲ। ਹੁਣ ਇਹ ਸਰਕਾਰ ਵਾਲੇ ਪਾਸੇ ਹੋਏ ਦਲੀਲਾਂ, ਆਮ ਆਦਮੀ ਪਾਰਟੀ ਵਾਲੇ ਪਾਸੇ ਗੱਲ ਕਹੀ ਜਾ ਰਹੀ ਹੈ। ਉਹ ਕਹਿੰਦੇ ਜੀ ਇਹਨਾਂ ਦੀ ਨੇੜਤਾ ਹੈ, ਇਹਨੂੰ ਡੀਐਸਪੀ ਵੀ ਲਵਾਇਆ ਸੀ ਭਾਰਤ ਭੂਸ਼ਣ ਆਸ਼ੂ ਨੇ, ਤੇ ਆਪਸ ਦੇ ਵਿੱਚ ਕਹਿੰਦੇ ਫਿਕਸ ਮੈਚ ਹੈ ਜੀ। ਪਿਛਲੇ ਦਿਨੀ ਮੁਲਾਕਾਤ ਦੇ ਦਮ ਵੀ ਭਰੇ ਜਾ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਤੇ ਐਸਐਸਪੀ ਸੰਬੰਧਿਤ ਵਿਜੀਲੈਂਸ ਦੇ ਐਸਐਸਪੀ ਦੀ ਮੁਲਾਕਾਤ ਹੋਈ, ਜੋ ਇਹ ਪ੍ਰੋਗਰਾਮ ਘੜਿਆ ਗਿਆ ਕਿ ਤੁਸੀਂ ਮੈਨੂੰ ਨੋਟਿਸ ਭੇਜ ਕੇ ਬੁਲਾ ਲੈਣਾ ਤਾਂ ਕਿ ਐਂ ਲੱਗੇ ਕਿ ਲੈ ਵੀ ਮੈਨੂੰ ਤੰਗ ਕਰ ਰਹੇ ਨੇ, ਸਰਕਾਰ ਦੇ ਖਿਲਾਫ ਮਾਹੌਲ ਬਣੇ। ਸੋ ਇਹ ਦਾਅਵਾ ਆਮ ਆਦਮੀ ਪਾਰਟੀ ਕਰ ਰਹੀ ਹੈ। ਕੁਝ ਰਾਜਨੀਤਿਕ ਧਿਰਾਂ ਦਾ ਇਹ ਵੀ ਕਹਿਣਾ ਕਿ ਨਹੀਂ, ਇਹ ਡਰਾਮਾ ਖੁਦ ਸਰਕਾਰ ਨੇ ਰਚਿਆ ਹੋਊਗਾ ਤਾਂ ਕਿ ਆਪਾਂ ਕਾਂਗਰਸੀ ਉਮੀਦਵਾਰ ਨੂੰ ਬਦਨਾਮ ਕਰ ਸਕੀਏ, ਦੇਖੋ ਜੀ ਆਹ ਕੁਛ ਕਰਾਉਂਦੇ ਨੇ। ਸੋ ਹੁਣ ਇਹ ਤਾਂ ਵੋਟਰਾਂ ਦੇ ਉੱਤੇ ਹੈ ਕਿ ਉਹ ਕਿਹੜੀ ਗੱਲ ਤੇ ਯਕੀਨ ਕਰਦੇ ਆ। ਲੁਧਿਆਣਾ ਤੋਂ, ਲੁਧਿਆਣਾ ਪੱਛਮੀ ਤੋਂ ਬਾਹਰ ਗੱਲ ਜੋ ਮਰਜ਼ੀ ਜਾਈ ਜਾਵੇ, ਪਰ ਲੁਧਿਆਣਾ ਪੱਛਮੀ ਦੇ ਵੋਟਰ ਇਸ ਗੱਲ ਨੂੰ ਕਿਵੇਂ ਲੈਂਦੇ ਨੇ ਕਿ ਇਹ ਆਸ਼ੂ ਦੀ ਚਾਲ ਹੈ ਜਾਂ ਸਰਕਾਰ ਦਾ ਸਿਆਸੀ ਦਾਅ ਹੈ, ਇਹ ਹੁਣ ਉਹਨਾਂ ਤੇ ਨਿਰਭਰ ਹੈ। ਪਰ ਇਹ ਗੱਲ ਸਹੀ ਹੈ ਜਨਾਬ ਕਿ ਬਿਲਕੁਲ ਇਹ ਚਰਚਾ ਵੱਡੀ ਆ ਕਿ ਇਹ ਖੇਡ ਹੋਇਆ ਕਿਹਦੇ ਵੱਲੋਂ ਹੈ, ਇਹ ਲੋਕ ਤੇ ਵੋਟਰ ਜਾਣਨਾ ਚਾਹੁੰਦੇ ਨੇ। ਚਲੋ, ਪਰ ਪੰਜਾਬ ਸਰਕਾਰ ਕਹਿੰਦੀ ਜਿਮਨੀ ਚੋਣ ਤਾਂ ਆਪਾਂ ਜਿੱਤਣੀ ਆ, ਪ੍ਰਬੰਧ ਤਾਂ ਵੀਹ ਸੌ ਸਤਾਈ ਦਾ ਵੀ ਕਰਨਾ। ਚਲੋ ਸਰਕਾਰੀ ਖਜ਼ਾਨੇ ਨੂੰ ਵੀ ਚਾਰ ਪੈਸੇ ਆਉਣਗੇ, ਪਰ ਰਾਜਨੀਤਿਕ ਧਿਰਾਂ ਆ ਅਗਲੀ ਜਿਹੜੀ ਮੈਂ ਗੱਲ ਕਰਨ ਲੱਗਿਆ ਉਹਨੂੰ ਵੀਹ ਸੌ ਸਤਾਈ ਵਜੋਂ ਦੇਖ ਰਹੀਆਂ ਨੇ ਕਿ ਸਰਕਾਰੀ ਫੈਸਲਿਆਂ ਨਾਲ ਵੀਹ ਸੌ ਸਤਾਈ ਲਈ ਪੈਸਾ ਇਕੱਠਾ ਕਰਨ ਦਾ ਤਰੀਕਾ ਅਪਣਾਇਆ ਜਾ ਰਿਹਾ, ਤਾਂ ਕਿ ਸਰਕਾਰ ਵੱਲੋਂ ਵੀ ਕੁਝ ਬੰਨ ਵੜੀਆ ਹੋ ਜਾਵੇ, ਪੈਸਾ ਆ ਜਾਵੇ ਹੈ, ਤੇ ਦੂਏ ਪਾਸੇ ਕਹਿੰਦੇ ਇਹਦੇ ਪਲਾਟਾਂ ਦੇ ਵਿੱਚ ਖੇਡ ਵੀ ਹੋਣਾ, ਪਾਰਟੀ ਕੋਲ ਵੀ ਬਹੁਤ ਕੁਝ ਜਾਣਾ। ਇਹ ਚਰਚਾ ਮਾਨੇ ਹੈ ਕੀ ਹੈ? ਲੈਂਡ ਪੂਲਿੰਗ ਖੂਬ ਚਰਚਾ ਚ ਹੈ ਨਾ ਲੈਂਡ ਪੂਲਿੰਗ। ਲੁਧਿਆਣਾ ਖੇਤਰ ਦੇ ਹੀ ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਵਾਲਾ ਮਾਮਲਾ ਤੁਹਾਡੇ ਧਿਆਨ ਚ ਹੈ ਨਾ? ਚੌਂਤੀ ਪਿੰਡਾਂ ਦੀ ਜ਼ਮੀਨ ਜਿਹਦਾ ਵਿਰੋਧ ਵੀ ਹੋ ਰਿਹਾ ਹੈ, akalidal ਵੀ ਵਿਰੋਧ ਕਰ ਰਿਹਾ ਹੈ, ਹੈ ਨਾ, ਦੂਜੀਆਂ ਕਿਸਾਨ ਜਥੇਬੰਦੀਆਂ ਵੀ, ਸਥਾਨਕ ਲੋਕ ਵੀ ਵਿਰੋਧ ਕਰ ਰਹੇ ਨੇ ਵੀ ਤੁਸੀਂ ਜ਼ਮੀਨਾਂ ਖੋਹੀ ਜਾਂਦੇ ਹੋ, ਜਦੋਂ ਕਿ ਨਿਯਮ ਕਹਿੰਦਾ ਕਿ ਪਹਿਲਾਂ ਜੇ ਇਹੋ ਜਿਹੇ ਕੰਮਾਂ ਲਈ ਜ਼ਮੀਨ ਲੈਣੀ ਹੈ ਤਾਂ ਬੰਜਰ ਤੋਂ ਬੰਜਰ ਲੈਣੀ ਹੈ, ਜੇ ਉਹਦੇ ਨਾਲ ਨਾ ਸਰੇ ਬਹੁਤ ਹੀ ਜ਼ਿਆਦਾ ਲੋੜ ਹੋਵੇ ਤਾਂ ਘੱਟ ਉਪਜਾਊ ਲੈਣੀ ਹੈ, ਪਰ ਉਪਜਾਊ ਜ਼ਮੀਨ ਨੂੰ ਇੰਜ ਕੰਕਰੀਟ ਦੇ ਜੰਗਲ 'ਚ ਵਰਤਣ ਤੋਂ ਬਚਣਾ। ਪਰ ਜਿਹੜੇ akalidal ਹੁਣ ਮੋਰਚੇ ਲਾ ਰਿਹਾ, ਉਹੀ akalidal ਨਿਊ ਚੰਡੀਗੜ੍ਹ ਅਪਣਾਇਆ, ਉਹ ਤੋਂ ਬਾਅਦ ਕੈਪਟਨ ਨੇ ਵੀ ਇਹੀ ਰਾਹ ਅਪਣਾਇਆ ਤੇ ਹੁਣ ਆਪ ਵਾਲੇ ਵੀ ਉਹੀ ਰਾਹ ਨੇ ਜੀ, ਲੈਂਡ ਪੂਲਿੰਗ। ਪਰ ਇਹ ਜਨਾਬ ਹੁਣ ਚੌਵੀ ਹਜ਼ਾਰ ਏਕੜ ਦਾ ਮਾਮਲਾ ਨਹੀਂ ਰਿਹਾ, ਇਹ ਮਾਮਲਾ ਲਗਭਗ ਪੈਂਤੀ ਹਜ਼ਾਰ ਏਕੜ ਤੇ ਪਾਰ ਜਾ ਚੁੱਕਿਆ। ਹੁਣ ਇਹ ਮਾਮਲਾ ਲੁਧਿਆਣੇ ਤੱਕ ਸੀਮਤ ਨਹੀਂ ਰਿਹਾ, ਪੰਜਾਬ ਭਰ ਚ ਉੱਨੀ ਸਾਈਟਾਂ ਹੋਰ ਤੈਅ ਕਰ ਲਈਆਂ ਗਈਆਂ ਨੇ ਜਿੱਥੋਂ ਇਹ ਲੈਂਡ ਪੂਲਿੰਗ ਕਰਕੇ ਨਵੀਆਂ ਕਲੋਨੀਆਂ, ਨਵੇਂ ਰਿਹਾਇਸ਼ੀ ਖੇਤਰ ਉਸਾਰਨੇ ਨੇ। ਤੇ ਪਤਾ ਨਹੀਂ ਪਲਾਟ ਕਿਹੜੇ ਦਿੱਲੀ ਵਾਲਿਆਂ ਨੇ ਕਬਜ਼ਾਉਣੇ ਨੇ, ਕਿਹੜੇ ਉਰੇ ਵਾਲਿਆਂ ਨੇ ਕਬਜ਼ਾਉਣੇ ਨੇ, ਕਿਹਦੇ ਹਿੱਸੇ ਕੀ ਆਉਣਾ ਕੀ ਨਹੀਂ, ਕਿੰਨਾ ਘੋਲਮਾਲ ਹੋਣਾ, ਕਿੰਨਾ ਗੋਲਮਾਲ ਹੋਣਾ ਹੈ, ਕਿੰਨਾ ਪੈਸਾ ਉਛਾਲਿਆ ਜਾਣਾ ਤੇ ਕਿੰਨਾ ਸਹੀ ਮਾਇਨੇ ਸਰਕਾਰੀ ਖਜ਼ਾਨੇ ਚ ਆਉਣਾ। ਇਹ ਸਾਰੀਆਂ ਗੱਲਾਂ ਦਰਕਨਾਰ ਕਰਕੇ ਵੀ ਜੇ ਮੈਂ ਦੇਖਾਂ ਤਾਂ ਪੈਂਤੀ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਖੇਤਾਂ ਹੇਠੋਂ ਨਿਕਲ ਜਾਣੀ ਹੈ, ਉਪਜਾਊ ਜ਼ਮੀਨ ਨਿਕਲ ਜਾਣੀ ਹੈ ਤੇ ਕਿਸਾਨਾਂ ਨੂੰ ਸਿੱਧਾ ਕੋਈ ਫਾਇਦਾ ਨਹੀਂ। ਦਓ ਜੀ ਇੱਕ ਕਨਾਲ, ਮਿਲੂਗਾ ਜੀ ਡੇਢ ਸੌ ਗਜ ਦਾ ਪਲਾਟ, ਦਓ ਜੀ ਕਿੱਲਾ, ਮਿਲੂਗਾ ਜੀ ਸ਼ੋਰੂਮ ਤੇ ਨਾਲ ਪਲਾਟ। ਇਹ ਤਜਵੀਜ਼ ਹੈ, ਜਦੋਂ ਚਾਰ ਸਾਲ ਪੰਜ ਸਾਲ ਬਾਅਦ ਤਿਆਰ ਹੋਣਗੀਆਂ ਕਲੋਨੀਆਂ, ਜਦ ਲੈ ਲਿਓ ਭਾਈ। ਫਿਰ ਉਨੀ ਦੇਰ ਖਾਣਾ ਕੀ ਹੈ, ਖਾਸ ਕਰ ਛੋਟੇ ਕਿਸਾਨਾਂ ਨੇ। ਸਰਕਾਰ ਕਹਿੰਦੀ ਬੜੀ ਕਮਾਲ ਦੀ ਸਕੀਮ ਹੈ। ਜੀ ਹਾਂ, ਸੂਬਾ ਸਰਕਾਰ ਨੇ ਉੱਨੀ ਸਾਈਟਾਂ ਤੈਅ ਕੀਤੀਆਂ ਨੇ ਜਿੱਥੇ ਅਰਬਨ ਅਸਟੇਟ ਉਸਾਰਿਆ ਜਾਣਾ ਹੈ, ਸ਼ਹਿਰੀਕਰਨ ਹੋਣਾ ਹੈ, ਮਾਡਰਨ ਸ਼ਹਿਰੀਕਰਨ ਹੋਣਾ ਹੈ ਤੇ ਲੈਂਡ ਪੂਲਿੰਗ ਰਾਹੀਂ ਹੋਣਾ ਹੈ। ਪਟਿਆਲਾ ਖੇਤਰ 'ਚ ਗਿਆਰਾਂ ਸੌ ਪੰਜਾਹ ਏਕੜ ਜ਼ਮੀਨ ਐਕਵਾਇਰ ਕਰਨੀ ਹੈ ਇਹਦੇ ਲਈ, ਸੰਗਰੂਰ 'ਚ ਪੰਜ ਸੌ ਅਠਾਹਠ ਏਕੜ ਜ਼ਮੀਨ ਐਕਵਾਇਰ ਕਰਨੀ ਹੈ ਇਸ ਯੋਜਨਾ ਤਹਿਤ, ਬਰਨਾਲਾ 'ਚ ਤਿੰਨ ਸੌ ਸਤਾਰਾਂ ਏਕੜ ਜ਼ਮੀਨ ਐਕਵਾਇਰ ਕਰਨੀ ਹੈ ਇਸੇ ਲੈਂਡ ਪੂਲਿੰਗ ਸਕੀਮ ਤਹਿਤ, ਬਠਿੰਡਾ 'ਚ ਅੱਠ ਸੌ ਅੜਤਾਲੀ ਏਕੜ ਜ਼ਮੀਨ ਖੋਹੀ ਜਾਣੀ ਹੈ, ਮਾਨਸਾ 'ਚ ਦੋ ਸੌ ਬਾਰਾਂ ਏਕੜ ਹੈ, ਮੋਗਾ 'ਚ ਪੰਜ ਸੌ ਬਿਆਲੀ ਏਕੜ ਹੈ, ਫਿਰੋਜ਼ਪੁਰ 'ਚ ਤਿੰਨ ਸੌ ਤੇਰਾਂ ਏਕੜ ਹੈ, ਨਵਾਂ ਸ਼ਹਿਰ 'ਚ ਤਿੰਨ ਸੌ ਤਿਰਾਸੀ ਏਕੜ ਜ਼ਮੀਨ ਲੈਂਡ ਪੂਲਿੰਗ ਰਾਹੀਂ ਲੈਣੀ ਹੈ, ਜਲੰਧਰ 'ਚ ਇੱਕ ਹਜ਼ਾਰ ਏਕੜ, ਹੁਸ਼ਿਆਰਪੁਰ 'ਚ ਪੰਜ ਸੌ ਪੰਜਾਹ ਏਕੜ, ਇਸੇ ਤਰ੍ਹਾਂ ਸੁਲਤਾਨਪੁਰ ਲੋਧੀ 'ਚ ਸੱਤਰ ਏਕੜ, ਕਪੂਰਥਲਾ 'ਚ ਡੇਢ ਸੌ ਏਕੜ, ਫਗਵਾੜਾ 'ਚ ਦੋ ਸੌ ਏਕੜ ਤੇ ਨਕੋਦਰ 'ਚ ਦੋ ਸੌ ਏਕੜ, ਅੰਮ੍ਰਿਤਸਰ 'ਚ ਚਾਰ ਹਜ਼ਾਰ ਚਾਰ ਸੌ ਚੌਂਹਠ ਏਕੜ, ਗੁਰਦਾਸਪੁਰ 'ਚ ਅੱਸੀ ਏਕੜ, ਬਟਾਲਾ 'ਚ ਇੱਕ ਸੌ ਸੱਠ ਏਕੜ, ਤਰਨਤਾਰਨ 'ਚ ਸਤਾਨਵੇਂ ਏਕੜ ਤੇ ਪਠਾਨਕੋਟ 'ਚ ਇੱਕ ਹਜ਼ਾਰ ਏਕੜ। ਇੰਜ ਕਰੀਬ ਕਰੀਬ ਇਹ ਬਾਰਾਂ ਹਜ਼ਾਰ ਤਿੰਨ ਸੌ ਚਾਰ ਏਕੜ ਜ਼ਮੀਨ ਬਣ ਜਾਣੀ ਆ ਤੇ ਚੌਵੀ ਹਜ਼ਾਰ ਪਹਿਲਾਂ, ਇਹ ਪੈਂਤੀ ਹਜ਼ਾਰ ਜਾਂ ਛੱਤੀ ਛੱਤੀ ਹਜ਼ਾਰ ਤਿੰਨ ਸੌ ਚਾਰ ਏਕੜ, ਸ਼ਾਇਦ ਛੱਤੀ ਹਜ਼ਾਰ ਏਕੜ ਦੇ ਕਰੀਬ ਇਹ ਜ਼ਮੀਨ ਐਕਵਾਇਰ ਹੋਣੀ ਹੈ। ਪੈਂਤੀ ਹਜ਼ਾਰ ਏਕੜ ਦੇ ਪਾਰ ਚਲੀ ਜਾਣੀ ਹੈ। ਕੁੱਲ ਚੌਵੀ ਹਜ਼ਾਰ ਏਕੜ ਉਹ ਤੇ ਬਾਰਾਂ ਹਜ਼ਾਰ ਤਿੰਨ ਸੌ ਚਾਰ ਏਕੜ ਦੇ ਕਰੀਬ ਇਹ, ਸੋ ਇੰਜ ਛੱਤੀ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਅਕਵਾਇਰ ਹੋਣੀ ਹੈ। ਇਹ ਜੀ ਖਜ਼ਾਨਾ ਵੀ ਭਰੂ ਤੇ ਚੋਣ ਫੰਡ ਦਾ ਪ੍ਰਬੰਧ ਵੀ ਹੋਊ ਤੇ ਗੋਲਮਾਲ ਵੀ ਹੋਊ। ਚਲੋ ਜੀ, ਜਾਂਦੇ ਜਾਂਦੇ ਗੱਲ ਟਰੰਪ ਸਾਹਿਬ ਦੀ ਜ਼ਰੂਰ ਕਰ ਲਈਏ। ਟਰੰਪ ਸਾਹਿਬ ਨਵੇਂ ਨਵੇਂ ਫੈਸਲੇ ਲੈਂਦੇ ਰਹਿੰਦੇ ਆ। ਪਿਛਲੇ ਦਿਨੀ ਲੈ ਲਿਆ ਸੀ ਫੈਸਲਾ ਕਿ ਬਾਰਾਂ ਦੇਸ਼ਾਂ ਦੇ ਮੁਲਕਾਂ ਦੇ ਨਾਗਰਿਕਾਂ ਦੇ ਦਾਖਲੇ ਤੇ ਰੋਕ ਲਾਤੀ ਜੀ ਅਮਰੀਕਾ 'ਚ, ਸੱਤ ਕੁ ਮੁਲਕਾਂ ਦੇ ਸੀਮਤ ਰੋਕ ਲਾਤੀ ਤੇ ਹੁਣ ਫਿਰ ਹਾਰਵਰਡ ਯੂਨੀਵਰਸਿਟੀ ਕੰਨੀ ਸਿੱਧੇ ਹੋਲੇ। ਪਹਿਲਾਂ ਵੀ ਹਾਰਵਰਡ ਨਾਲ ਪੰਗਾ ਲਿਆ ਸੀ ਫੰਡ ਫੁੰਡ ਰੋਕਣ ਦਾ, ਉਸ ਮਾਮਲੇ 'ਚ ਅਦਾਲਤ ਚਲੇ ਗਏ ਸੀ, ਕਾਫੀ ਰੋਕ ਲੱਗ ਗਈ ਸੀ। ਹੁਣ ਫਿਰ ਹੁਣ ਕਹਿੰਦੇ ਵੀ ਮੈਂ ਅਮਰੀਕਾ ਦੀ ਸੁਰੱਖਿਆ ਦਾ ਮਸਲਾ ਹੈ, ਇਸ ਲਈ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਜਿਹੜੇ ਵਿਦਿਆਰਥੀ ਐਡਮਿਸ਼ਨ ਲੈਣ ਦੇ ਇੱਛੁਕ ਨੇ, ਉਹਨਾਂ ਦੇ ਮੈਂ ਵਿਦੇਸ਼ੀ ਅੰਤਰਰਾਸ਼ਟਰੀ ਪੱਧਰ ਦੇ ਸਮੁੱਚੇ ਵਿਦਿਆਰਥੀਆਂ ਦੇ ਉੱਤੇ ਰੋਕ ਲਾਉਣਾ। ਮਤਲਬ ਹੁਣ ਭਾਰਤ ਤੋਂ ਜਾਂ ਹੋਰਨਾਂ ਮੁਲਕਾਂ ਤੋਂ ਜਿਹੜੇ ਬੱਚੇ ਹਾਰਵਰਡ ਯੂਨੀਵਰਸਿਟੀ ਜਾ ਕੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਦੇ ਉੱਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀਆਂ ਵਿਸ਼ੇਸ਼ ਸ਼ਕਤੀਆਂ ਵਰਤ ਕੇ ਦਾਖਲੇ ਤੇ ਰੋਕ ਲਾਤੀ ਤੇ ਉਹਨਾਂ ਨੇ ਰੋਕ ਲਾਈ। ਅਸਲ 'ਚ ਇਹ ਸਾਰਾ ਮਾਮਲਾ ਨਾ ਆਈਵੀ ਲੀਗ ਨਾਲ ਸੰਬੰਧਿਤ ਹੈ। ਆਈਵੀ ਲੀਗ ਦੇ ਤਹਿਤ ਕਈ ਸਕੂਲ ਆਉਂਦੇ ਨੇ, ਮਤਲਬ ਕਈ ਯੂਨੀਵਰਸਿਟੀਆਂ ਕਾਲਜਾਂ ਦੇ ਦਾਇਰੇ ਆਉਂਦੇ ਨੇ, ਹੈ ਨਾ। ਹਾਰਵਰਡ ਯੂਨੀਵਰਸਿਟੀ ਸਮੇਤ ਅਮਰੀਕਾ ਦੇ ਅੱਠ ਪ੍ਰਸਿੱਧ ਨਿੱਜੀ ਵਿੱਦਿਅਕ ਸਥਾਨਾਂ ਦਾ ਸਮੂਹ ਹੈ, ਉਹਨਾਂ ਉਹਨਾਂ ਨੂੰ ਮਿਲਾ ਕੇ। ਸੋ ਇਹ ਉਹਨਾਂ ਸਾਰਿਆਂ ਦੇ ਉੱਤੇ ਇੱਕ ਤਰ੍ਹਾਂ ਨਾਲ ਅਟੈਕ ਸੀਗਾ ਤੇ ਜਿਹਦੇ ਵਿੱਚੋਂ ਫਿਰ ਹਾਰਵਰਡ ਯੂਨੀਵਰਸਿਟੀ ਨੇ ਫਿਰ ਅਦਾਲਤ ਦਾ ਰੁਖ ਕਰ ਲਿਆ ਤੇ ਉਹ ਦੁਬਾਰਾ ਅਦਾਲਤ ਚਲੇ ਗਏ ਤੇ ਅਦਾਲਤ ਨੇ ਅਮਰੀਕਾ ਦੇ ਰਾਸ਼ਟਰਪਤੀ ਦੇ ਇਸ ਫੈਸਲੇ ਤੇ ਇੱਕ ਵਾਰ ਫਿਰ ਰੋਕ ਲਾਤੀ ਕਿ ਇੰਜ ਨਹੀਂ ਹੁੰਦਾ ਜਨਾਬ, ਤੁਸੀਂ ਬਾਰ-ਬਾਰ ਅਜਿਹੇ ਕੰਮ ਕਰਦੇ ਹੋ। ਪਹਿਲਾਂ ਵੀ ਜਦੋਂ ਟਰੰਪ ਨੇ ਕੁਝ ਕੀਤਾ ਸੀਗਾ ਤਾਂ ਕਾਨੂੰਨੀ ਆਧਾਰ ਦੇ ਉੱਤੇ ਉਹਨਾਂ ਨੂੰ ਰੋਕ ਲੱਗੀ ਸੀ ਤੇ ਹੁਣ ਉਹ ਕਹਿੰਦੇ ਵੀ ਮੈਂ ਤਾਂ ਸੰਘੀ ਕਾਨੂੰਨ ਦਾ ਹਵਾਲਾ ਦਿੱਤਾ ਰਾਸ਼ਟਰਪਤੀ, ਉਹ ਕਹਿੰਦੇ ਮੇਰੇ ਕੋਲ ਵਿਸ਼ੇਸ਼ ਅਧਿਕਾਰ ਹੈ, ਇਸੇ ਅਧਿਕਾਰ ਦੇ ਤਹਿਤ ਬਾਰਾਂ ਦੇਸ਼ਾਂ ਦੇ ਨਾਗਰਿਕਾਂ ਤੇ ਤੇ ਸੱਤ ਦੇਸ਼ਾਂ ਦੇ ਸੀਮਤ ਮੈਂ ਰੋਕ ਲਈ ਸੀ, ਉਸੇ ਅਧਿਕਾਰ ਦੀ ਵਰਤੋਂ ਕਰਕੇ ਮੈਂ ਹੁਣ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਵਿਦਿਆਰਥੀਆਂ ਦੇ ਦਾਖਲੇ ਤੇ ਮੈਂ ਰੋਕ ਲਾਉਣਾ। ਪਰ ਜਿੱਦਾਂ ਹੀ ਇੱਕ ਸੰਘੀ ਜੱਜ ਨੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਉਸ ਐਲਾਨ ਉੱਤੇ ਅਸਥਾਈ ਰੋਕ ਰੋਕ ਲਾਤੀ ਤਾਂ ਇਹ ਮਾਮਲਾ ਫਿਰ ਰੁਕ ਕੇ ਰਹਿ ਗਿਆ। ਸੋ ਹਾਰਵਰਡ ਯੂਨੀਵਰਸਿਟੀ ਨੇ ਬਕਾਇਦਾ ਤੌਰ ਤੇ ਅਦਾਲਤ ਦਾ ਰੁਖ ਅਪਣਾਇਆ ਤੇ ਉਹਦੇ ਵਿੱਚ ਉਹਨਾਂ ਨੂੰ ਰਾਹਤ ਮਿਲ ਗਈ ਹੈ। ਪਰ ਟਰੰਪ ਹਟਦੇ ਨਹੀਂ ਜਨਾਬ, ਐਂ ਚੱਲੂ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।